ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਹੈ। ਤੁਹਾਡੇ ਨਾਲ ਇੱਕ ਅਹਿਮ ਵਿਸ਼ੇ ਤੇ ਗੱਲ ਕਰ ਰਿਹਾ ਹਾਂ ਤੇ ਵਿਸ਼ਾ ਸੱਚਮੁੱਚ ਜਿਹੜਾ ਹੈਗਾ ਕਾਫੀ ਜਿਹੜਾ ਧਿਆਨ ਦੇਣ ਵਾਲਾ ਹੈ। ਮੈਂ ਕਹਿ ਸਕਦਾ ਕਿ ਇੱਕ ਅਜਗਰ ਹੈ ਜਿਹੜਾ ਕਿ ਤੁਹਾਡੇ ਕਣਕ ਦੀ ਫਸਲ ਨੂੰ ਖਾਣ ਵਾਸਤੇ ਤਿਆਰ ਖੜਾ ਹੈ। ਜੇਕਰ ਤੁਸੀਂ ਹੁਣ ਗਲਤੀ ਕਰੋਗੇ, ਹੋ ਸਕਦਾ ਹੈ ਕਿ ਅਗਲੇ ਸਾਲ ਤੁਹਾਡੀ ਕਣਕ ਦੀ ਫਸਲ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਵੇ। ਤਾਂ ਮੈਂ ਗੱਲ ਕਰ ਰਿਹਾ Bunt ਆਫ wheat, ਕਣਕ ਦਾ ਬੰਟ। ਗੱਲ ਕਰ ਰਿਹਾ Karnal Bunt ਦੀ। ਮਦਦ ਲੈ ਰਿਹਾ ਵਿਕੀਪੀਡੀਆ ਦੀ, ਯੂ ਐਸ ਏ ਦੀ ਜਾਂ ਆਪਣੇ ਭਾਰਤ ਦੇ ਕੁਝ ਰਿਸਰਚ ਪੇਪਰ ਦੀ ਜਾਂ ਵਿਕਟੋਰੀਆ ਦੇ ਕੁਝ ਰਿਸਰਚ ਪੇਪਰ ਦੀ। ਤਾਂ ਇਸ ਸਾਲ ਇਹ ਬਿਮਾਰੀ ਇੱਕ ਲੰਮੇ ਚੌੜੇ ਏਰੀਏ ਦੇ ਵਿੱਚ ਆਈ ਹੈ ਤੇ ਆਈ ਵੀ ਇਹੋ ਜਿਹੀ ਹੈ ਕਿ ਜਿਵੇਂ ਤੁਸੀਂ ਆਪਣੀ ਸਕਰੀਨ ਤੇ ਫੋਟੋ ਦੇਖ ਰਹੇ ਹੋ, ਕਈ ਜਗ੍ਹਾ ਹਾਲਾਤ ਇਹੋ ਜਿਹੇ ਵੀ ਹੋ ਗਏ, ਝਾੜ ਦਾ ਨੁਕਸਾਨ ਹੋਇਆ, ਕਾਫੀ ਨੁਕਸਾਨ ਹੋਇਆ। ਹੁਣ ਇਹ ਤੁਹਾਡੇ ਖੇਤਾਂ 'ਚ ਨਾ ਆ ਜਾਵੇ, ਇਹਦੇ ਕਰਕੇ ਆਪਾਂ ਕੀ ਕਰਨਾ, ਧਿਆਨ ਰੱਖਣਾ। ਮੈਂ ਇਸ ਵੀਡੀਓ ਨੂੰ ਸੈਂਸਰ ਕਰ ਰਿਹਾ ਆਪਣੇ ਵੱਲੋਂ, ਇਹ 'ਚ ਬਹੁਤ ਸਾਰੀਆਂ ਚੀਜ਼ਾਂ ਮੈਂ ਕੱਟ ਰਿਹਾ। ਇੱਕ ਹਫ਼ਤੇ ਬਾਅਦ ਮੈਂ ਇਹ ਤੇ ਡਿਟੇਲ 'ਚ ਗੱਲ ਕਰਾਂਗਾ, ਲੇਕਿਨ ਜਿਹੜੇ ਤੁਹਾਡੇ ਹੁਣ ਕਰਨ ਵਾਲੇ ਕੰਮ ਹੈ, ਤੁਹਾਨੂੰ ਉਹਦੇ ਤੇ ਧਿਆਨ ਦੇਣਾ ਪਏਗਾ ਹੁਣੇ। ਉਹਦੇ ਲਈ ਤੁਹਾਨੂੰ ਇਹ ਵੀਡੀਓ ਪੂਰੀ ਦੇਖਣੀ ਪਏਗੀ। ਸਭ ਤੋਂ ਪਹਿਲੀ ਗੱਲ, ਇਹ ਬਿਮਾਰੀ ਆਈ ਕਿਹਨਾਂ ਦੀ? ਇਹ ਬਿਮਾਰੀ ਜ਼ਿਆਦਾਤਰ ਉਹਨਾਂ ਵੀਰਾਂ ਦੀ ਆਈ ਹੈ ਜਿਹੜੇ ਕਹਿੰਦੇ ਅਸੀਂ ਤਾਂ ਜੀ ਜਿਹੜਾ ਹੈਗਾ ਗੁੱਥੀ ਵਾਲਾ ਬੀਜ ਲਿਆਂਦਾ ਸੀਗਾ ਤੇ ਦਵਾਈ ਲਾਈ ਨਹੀਂ, ਜਾਂ ਉਹਨਾਂ ਵੀਰਾਂ ਦੇ ਆਈ ਆ ਜਿਨ੍ਹਾਂ ਨੇ ਐਵੇਂ ਡੁਪਲੀਕੇਟ ਦੀ ਚੱਕ ਕੇ ਦਵਾਈ ਲਾਤੀ ਹੈ। ਚੰਗੀ ਦਵਾਈ, ਸਿਰੇ ਦੀ ਦਵਾਈ ਜਿਹੜਾ ਬੰਦਾ ਇਹਨੂੰ ਲਾਉਂਦਾ, ਉਹਦੇ ਖੇਤ ਦੇ ਵਿੱਚ ਦਵਾਈ ਕੰਟਰੋਲ ਹੁੰਦੀ ਹੈ, ਬਿਮਾਰੀ ਕੰਟਰੋਲ ਹੁੰਦੀ ਹੈ। ਸਭ ਤੋਂ ਪਹਿਲਾਂ ਆਉਂਦੀ ਬੀ ਰਾਹੀਂ ਇਹ, ਤੇ ਬੀ ਰਾਹੀਂ ਆ ਕੇ ਇਹਦੇ ਮੁੜ ਕੇ ਤੁਹਾਡੇ ਖੇਤ 'ਚ ਕਈ ਸਾਲਾਂ ਤੱਕ ਜਿਉਂਦੀ ਰਹਿੰਦੀ ਹੈ। ਜਦੋਂ ਇਹਨੂੰ ਮੌਕਾ ਮਿਲ ਗਿਆ, ਜਦੋਂ ਇਹਦੇ ਲਈ ਵਾਤਾਵਰਨ ਸਹੀ ਹੋ ਗਿਆ, ਤੇ ਫਿਰ ਇਹਨੇ ਪਟਾਕੇ ਪਾ ਦੇਣੇ ਜਿਵੇਂ ਐਤਕੀਂ ਪਾਏ ਹੈ। ਠੀਕ ਹੈ, ਤਾਂ ਜ਼ਿਆਦਾ ਡਿਟੇਲ 'ਚ ਨਹੀਂ, ਮੋਟਾ ਮੋਟਾ ਤੁਹਾਡੇ ਹੁਣ ਕਰਨ ਵਾਲੇ ਕੰਮ ਹੈ ਉਹ ਦੇਖ ਲਓ। ਪਹਿਲਾਂ ਤੁਹਾਨੂੰ ਪਹਿਚਾਣ ਹੈਗੀ ਹੈ ਕਿ ਆਹ ਤੁਹਾਡੀ ਸਕਰੀਨ ਤੇ ਫੋਟੋ ਹੈ, ਆਹ ਇੱਕ ਸਧਾਰਨ ਦਾਣਾ, ਇਹ ਬਿਮਾਰ ਦਾਣਾ। ਠੀਕ ਹੈ, ਇਹ ਜਿਹੜੀ ਬਿਮਾਰੀ ਹੈ ਇਹ ਮਿਸਟਰ ਮਿੱਤਰਾ, ਠੀਕ ਹੈ, ਜਿਨ੍ਹਾਂ ਨੇ ਕਿ ਉੱਨੀ ਸੌ ਇਕੱਤੀ ਦੇ ਵਿੱਚ ਇਹ ਬਿਮਾਰੀ ਜਿਹੜੀ ਹੈਗੀ ਹੈ ਕਰਨਾਲ ਦੇ ਵਿੱਚ, ਹਰਿਆਣੇ ਦੇ ਵਿੱਚ ਦੇਖੀ ਤੇ ਮਿਸਟਰ ਮਿੱਤਰਾ ਨੇ ਇਹਨੂੰ ਰਿਪੋਰਟ ਕੀਤਾ। ਇਸ ਤੋਂ ਬਾਅਦ 'ਚ ਇਹ ਪੂਰੀ ਦੁਨੀਆ ਦੇ ਵਿੱਚ ਇਹ ਫੈਲ ਗਈ। ਇਸ ਬਿਮਾਰੀ ਦੇ ਵਿੱਚ ਜਿਹੜਾ ਹੈਗਾ ਹੁੰਦਾ ਕੀ ਹੈ ਕਿ ਬਾਹਰਲਾ ਪਾਸਾ ਸਹੀ ਰਹਿੰਦਾ, ਅੰਦਰ ਦੀ ਗਿਰੀ ਜਿਹੜੀ ਹੈਗੀ ਸਾਰੀ ਸਾਰੀ ਜਿਹੜੀ ਹੈਗੀ ਹੈ ਉਹ ਕਾਲਾ ਪਾਊਡਰ ਬਣ ਜਾਂਦੀ ਹੈ। ਜਿਵੇਂ ਆਪਣੇ ਯੂਨੀਵਰਸਿਟੀ ਲੁਧਿਆਣਾ ਵਾਲੇ ਕੀ ਕਹਿੰਦੇ ਆ, ਇਸ ਬਿਮਾਰੀ ਦੇ ਛਿੱਟਿਆਂ ਦੇ ਵਿੱਚ ਕੋਈ ਦਾਣਿਆਂ ਦੇ ਤੇ ਹਿੱਸੇ ਤੇ ਅਸਰ ਕਰਦੀ ਹੈ। ਬਿਮਾਰੀ ਵਾਲੇ ਦਾਣਿਆਂ ਨੂੰ ਹੱਥ 'ਚ ਲੈ ਕੇ ਜੇ ਹੱਥ ਤੇ ਰਗੜੋਗੇ, ਜਿਵੇਂ ਤੁਹਾਡੇ ਸਕਰੀਨ ਤੇ ਫੋਟੋ ਹੈਗੀ ਹੈ, ਤੇ ਜੋ ਕਾਲਾ ਜਿਹੜਾ ਹੈਗਾ ਪਾਊਡਰ ਨਿਕਲੇਗਾ। ਠੀਕ ਹੈ, ਤੇ ਜਿਹਦੇ ਚੋਂ ਭੈੜੀ ਦੁਰਗੰਧ ਵੀ ਆਏਗੀ। ਕਲੀਅਰ ਹੋ ਗਈ ਨਹੀਂ ਗੱਲ? ਜੇ ਬਿਮਾਰੀ ਹੈ ਤਾਂ ਇਹ ਦਿੱਕਤ ਵਾਲੀ ਗੱਲ ਹੈ। ਤਾਂ ਇਹਦੇ ਵਿੱਚ ਸੀਡ ਸਰਟੀਫਿਕੇਸ਼ਨ ਬੜਾ ਧਿਆਨ ਦਿੱਤਾ ਜਾਂਦਾ। ਕੁਮਾਰ ਇਟਾਲ ਦੋ ਹਜ਼ਾਰ ਅੱਠ, ਟੈਨ ਇਟਾਲ ਦੋ ਹਜ਼ਾਰ ਨੌ ਦਸ ਦੇ ਵਿੱਚ ਇਹਨਾਂ ਨੇ ਕਿਹਾ ਹੈ ਕਿ ਇਹਦੇ ਲਈ ਜਿਹੜਾ ਹੈਗਾ ਵੱਖ-ਵੱਖ ਨਿਯਮ ਬਣਾਏ ਗਏ ਆ ਤੇ ਬੜਾ ਧਿਆਨ ਰੱਖਿਆ ਜਾਂਦਾ, ਕਿਉਂਕਿ ਬਿਮਾਰੀ ਇੱਕ ਜਗ੍ਹਾ ਦੂਜੀ ਜਗ੍ਹਾ ਨਾ ਫੈਲ ਜੇ। ਇਹ ਬਿਮਾਰੀ ਬੀ ਰਾਹੀਂ, ਮਿੱਟੀ ਰਾਹੀਂ ਤੇ ਹਵਾ ਰਾਹੀਂ, ਤਿੰਨ ਚੀਜ਼ਾਂ ਰਾਹੀਂ ਫੈਲਦੀ ਹੈ। ਠੀਕ ਹੈ, ਬਾਕੀ ਚੀਜ਼ਾਂ ਕਿ ਮੈਂ ਰੋਕ ਰਿਹਾ, ਉਹ ਬਾਅਦ ਚ ਗੱਲ ਕਰਾਂਗੇ ਆਪਾਂ ਇੱਕ ਹਫ਼ਤੇ ਬਾਅਦ। ਹੁਣ ਆ ਗਈ ਅਗਲੀ ਗੱਲ। ਇਸ ਬਿਮਾਰੀ ਦੇ ਫੈਲਣ ਦੇ ਵਿੱਚ ਜਿਹੜੀ ਮੁੱਖ ਚੀਜ਼ ਹੈਗੀ ਹੈ ਉਹ ਬੀ ਹੈ। ਹੁਣ ਜਿਵੇਂ ਕਿਸਾਨ ਵੀਰ ਕਹਿ ਰਹੇ ਆ ਕਿ ਯਾਰ ਮੈਂ ਆਪਦੇ ਖੇਤ ਦੇ ਵਿੱਚ ਮੇਰੇ ਤਾਂ ਮਾੜੀ ਜਿਹੀ ਬਿਮਾਰੀ ਹੈਗੀ ਹੈ, ਕਿ ਮੈਂ ਇਹ ਬੀ ਵਰਤ ਲਵਾਂ, ਕੀ ਮੈਂ ਇਹ ਬੀ ਰੱਖ ਲਾਂ? ਨਹੀਂ ਯਾਰ। ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਇਸ ਚੀਜ਼ ਤੇ ਧਿਆਨ ਦੇਵੋ, ਤੁਸੀਂ ਕਰਨਾ ਕੀ ਹੈ। ਦੇਖੋ, ਜਿਹੜੀ karnal bunt ਹੈ, ਇਹ ਜਿਹੜੀ ਬਿਮਾਰੀ ਹੈ ਇਹ ਫੈਲਦੀ ਕਿਵੇਂ ਹੈ? ਪਹਿਲਾਂ ਤੁਸੀਂ ਆਹ ਫੋਟੋ ਦੇਖੋ, ਤੁਹਾਨੂੰ ਤੋਂ ਕਲੀਅਰ ਆਏਗਾ ਕਿ ਤੁਹਾਡੇ ਖੇਤ 'ਚ ਆਹ ਦਾਣਾ, ਇਸ ਦਾਣੇ ਦੇ ਵਿੱਚ ਜਿਹੜਾ ਹੈਗਾ ਪਾਊਡਰ ਬਣ ਗਿਆ। ਹੁਣ ਇਸ ਦਾਣੇ ਦੇ ਵਿੱਚ ਮੇਰੇ ਖੇਤ ਵਿੱਚ ਮਸ਼ੀਨ ਨੇ ਵੱਢੀ ਕਣਕ ਤੇ ਮੇਰੇ ਖੇਤ ਸੀਗੀ ਬਿਮਾਰੀ, ਤੇ ਮੁੜ ਕੇ ਮਸ਼ੀਨ ਚਲੀ ਗਈ ਦੂਜੇ ਖੇਤ 'ਚ, ਮੇਰੇ ਖੇਤ 'ਚ ਬਿਮਾਰੀ ਮਸ਼ੀਨ ਉੱਥੇ ਵੀ ਲੈ ਗਈ ਲੈ ਗਈ। ਤਾਂ ਇਹ ਜਿਹੜਾ ਵਿੱਚੋਂ ਕਣ ਨਿਕਲਦੇ ਆ, ਇਹਨੂੰ ਆਪਾਂ ਕਹਿੰਦੇ ਆ ਟਿਲੀਓਸਪੋਰ। ਟਿਲੀਓਸਪੋਰ ਜਿਹੜੇ ਹੈਗੇ ਆ ਕਈ ਸਾਲਾਂ ਤੱਕ ਬੀਜ ਦੇ ਉੱਤੇ, ਜ਼ਮੀਨ ਦੇ ਉੱਤੇ, ਨਾੜ ਦੇ ਉੱਤੇ ਪਏ ਰਹਿ ਸਕਦੇ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਜਦੋਂ ਇਹਨੂੰ ਸਹੀ ਮੌਕਾ ਮਿਲਿਆ ਉਦੋਂ ਇਹਨੇ ਤੇਜ਼ੀ ਨਾਲ ਵਧਣਾ। ਇਹਦੇ ਕਰਕੇ ਕਿਹਾ ਜਾਂਦਾ ਕਿ ਵੀ ਬੀਜ ਨੂੰ ਸੋਧ ਕੇ ਬੀਜੋ ਯਾਰ। ਬੀਜ ਦੀ ਸੋਧ ਸਭ ਤੋਂ ਵੱਡੀ ਗੱਲ ਹੈ। ਐਕਚੁਅਲੀ ਮੈਂ ਕਹਿੰਦਾ ਪੰਜਾਬੀ 'ਚ ਇੱਕ ਕਹਾਵਤ ਹੁੰਦੀ ਵਾਜਾ ਵੱਜਣਾ। ਬਹੁਤਿਆਂ ਦੇ ਵਾਜੇ ਵੱਜ ਗਏ ਵਿਚਾਰਿਆਂ ਦੇ, ਬਹੁਤਿਆਂ ਦਾ ਨੁਕਸਾਨ ਹੋ ਗਿਆ। ਅੱਗ ਨੂੰ ਸਾਰਾ ਪੰਜਾਬ ਦੇਖ ਰਿਹਾ, ਲੇਕਿਨ ਅੱਗ ਤੋਂ ਵੀ ਮਾੜੀ ਅੱਗ ਲੱਗੀ ਹੈ ਕਈਆਂ ਖੇਤਾਂ ਦੇ ਵਿੱਚ ਕਿ ਝਾੜ ਵੀ ਖਤਮ ਹੋ ਗਿਆ। ਉਹ ਬਾਅਦ 'ਚ ਗੱਲ ਕਰਾਂਗੇ, ਬਹੁਤ ਮਾੜੇ ਹਾਲਾਤ ਹੈ, ਇਸ ਕਰਕੇ ਧਿਆਨ ਰੱਖੋ। ਇਹ ਜਿਹੜਾ ਟਿਲੀਓਸਪੋਰ ਹੈ, ਜਦੋਂ ਉਹਨੂੰ ਸਹੀ ਟਾਈਮ ਮਿਲਦਾ ਹੈ ਤੇ ਇਹ ਜਿਹੜਾ ਹੈਗਾ ਇਸ ਤਰ੍ਹਾਂ ਅੱਗੇ ਵੱਧਦਾ ਹੈ, ਤਾਂ ਇਹ ਵਾਲੀਆਂ ਜਿਹੜੀਆਂ ਹੈਗੀਆਂ ਹੈਪਲੋਇਡ ਸਪੋਰੀਡੀਆ ਸਪੋਰੀਡੀਆ ਬਣਾਉਂਦਾ ਹੈ। ਇਹ ਜਿਹੜਾ ਹੈਗਾ ਅੱਗੇ ਜਾ ਕੇ ਜਦੋਂ ਦਾਣਾ ਉੱਗਦਾ ਤੇ ਉਹਦੇ ਵਿੱਚ ਇਨਫੈਕਸ਼ਨ ਕਰ ਦਿੰਦਾ ਹੈ। ਤੁਹਾਨੂੰ ਤਾਂ ਲੱਗਦਾ ਕਿ ਮੇਰੀ ਕਣਕ ਬੜੀ ਸੋਹਣੀ ਤੁਰੀ ਜਾਂਦੀ ਹੈ, ਲੇਕਿਨ ਆਹ ਦੇਖਿਆ ਕਣਕ ਦੇ ਵਿੱਚ ਬੂਟਾ ਵੱਧਦਾ ਜਾਂਦਾ ਹੈ। ਕਿਸਾਨ ਨੂੰ ਪਤਾ ਹੀ ਨਹੀਂ ਲੱਗਦਾ, ਖੇਤ ਬੜਾ ਸੋਹਣਾ ਚਿੱਟਾ, ਜਦੋਂ ਵੱਢਣ ਗਿਆ ਵਿੱਚੋਂ ਸਵਾਹ, ਤਾਂ ਵਿੱਚ ਹੀ ਵਿੱਚ ਇਹ ਵੱਧਦਾ ਰਹਿੰਦਾ ਹੈ। ਤੇ ਜਦੋਂ ਜਿਹੜਾ ਹੈਗਾ ਫਿਰ ਇਹ ਬੂਟੇ ਨਿਸਰਦੇ ਹੈ, ਨਿਸਾਰੇ ਸਮੇਂ ਪਾਣੀ ਪੂਣੀ ਵੱਧ ਲੱਗ ਜੇ ਤੇ ਜੇ ਕਿਤੇ ਉਸ ਸਮੇਂ ਮੀਂਹ ਪੈ ਗਿਆ ਤਾਂ ਫੇਰ ਇਹ ਬਿਮਾਰੀ ਜਿਹੜੀ ਹੈਗੀ ਹੈ ਇੱਕ ਬਿਮਾਰ ਬੂਟੇ ਤੋਂ ਨਾਲ ਦੇ ਬੂਟੇ ਤੇਜ਼ੀ ਦੇ ਨਾਲ ਹਵਾ ਰਾਹੀਂ ਫੈਲ ਜਾਂਦੀ ਹੈ। ਭਾਵੇਂ ਕਿ ਜਿਹੜਾ ਹੈਗਾ ਦਾਣਾ, ਕਿਉਂਕਿ ਜਿਹੜਾ ਬੀਜ ਹੈ ਇਹਦਾ ਉਹ ਭਾਰਾ ਹੁੰਦਾ ਹੈ, ਹਵਾ ਰਾਹੀਂ ਜ਼ਿਆਦਾ ਦੂਰ ਤੱਕ ਨਹੀਂ ਜਾ ਸਕਦਾ, ਪਰੰਤੂ ਦੂਰ ਤੱਕ ਫਿਰ ਅਸੀਂ ਐਂ ਜਾਂਦੇ। ਹੁਣ ਆਪਣੀ ਕਣਕ ਪਈ ਹੈ ਨਾ ਮੰਡੀ, ਇੱਥੋਂ ਚੱਕ ਕੇ ਲੈ ਕੇ ਜਾਵਾਂਗੇ ਆਪਾਂ ਗੁਜਰਾਤ ਨੂੰ, ਪੂਰੇ ਪੰਜਾਬ 'ਚ ਘੁਮਾਵਾਂਗੇ ਕਣਕ ਨੂੰ ਆਪਾਂ। ਜਦੋਂ ਉਹ ਕਣਕ ਐਂ ਘੁੰਮ ਘੁੰਮ ਕੇ ਜਾਊਗੀ ਚਾਰੇ ਪਾਸੇ ਤੇ ਉਹਦੇ ਨਾਲ ਬਿਮਾਰੀ ਵੀ ਚਾਰੇ ਪਾਸੇ ਫੈਲ ਜਾਊਗੀ ਤੇ ਅਗਲਾ ਸਾਲ ਸਾਰੇ ਲੋਕਾਂ ਤੇ ਸੈਂਸਿਟਿਵ ਹੋਏਗਾ। ਠੀਕ, ਅੱਛਾ ਇੰਨੀ ਗੱਲ ਸਮਝ ਲਈ, ਅਗਲੀ ਗੱਲ ਹੋਰ ਸਮਝੋ। ਵੀਡੀਓ ਲੰਬੀ ਹੋ ਜਾਂਦੀ ਕਿ ਤੁਹਾਡੇ ਲਈ ਜ਼ਰੂਰੀ ਹੈ, ਸੁਣਨਾ ਪਊਗਾ ਇਹ। ਹੁਣ ਇੱਥੇ ਇਹ ਬੌਂਡੀ ਐਟਾਲ, ਬੌਂਡੀ ਐਟਾਲ ਜੋ ਵੀ ਨਾਮ ਹੈ, ਉਹ ਕਹਿੰਦੇ ਕਿ ਕਈ ਸਾਲਾਂ ਤੱਕ ਇਹਦਾ ਜਿਹੜਾ ਬੀ ਹੈਗਾ ਜਿਉਂਦਾ ਰਹਿੰਦਾ। ਠੀਕ, ਤੇ ਇਹ ਜਿਹੜਾ ਹੈਗਾ ਇੱਥੋਂ ਤੱਕ ਕਿ ਕਣਕ ਦਾ ਜਿਹੜਾ ਨਾੜ ਹੈਗਾ ਉਹਦੇ ਤੇ, ਤੇ ਜਿਹੜੀ ਆਪਣੇ ਪਸ਼ੂਆਂ ਨੂੰ ਤੂੜੀ ਖਵਾਈ ਤੇ ਉਹਦੀ ਜਿਹੜੀ ਰੂੜੀ ਬਣੀ ਹੈ ਉਹਦੇ ਤੇ ਵੀ ਇਹ ਜਿਉਂਦਾ ਰਹਿੰਦਾ। ਫਿਰ ਹੁਣ ਅੱਜ ਇੱਕ ਫਰੀਦਕੋਟ ਵਾਲਾ ਵੀਰ ਕਹਿ ਰਿਹਾ ਸੀ ਮੇਰੇ ਖੇਤ 'ਚ ਮਾੜੀ ਬਿਮਾਰੀ ਹੈ, ਕੀ ਮੈਂ ਇਹ ਬੀ ਰੱਖ ਲਾਂ? ਨਾ ਭਾਈ, ਜੇ ਤੁਹਾਡੇ ਖੇਤ 'ਚ ਬਿਮਾਰੀ ਵਾਲਾ ਬੀ ਆ ਗਿਆ, ਨਾ ਕਣਕ ਤੁਸੀਂ ਆਪਦੇ ਖਾਣ ਵਾਸਤੇ ਰੱਖੋ, ਨਾ ਉਹਨੂੰ ਤੁਸੀਂ ਜਿਹੜਾ ਹੈਗਾ ਬੀ ਵਾਸਤੇ ਰੱਖੋ। ਜੇ ਤੁਸੀਂ ਕਣਕ ਆਪਦੇ ਘਰੇ ਰੱਖ ਲਈ ਤੇ ਤੁਹਾਡੇ ਘਰੇ ਤਾਂ ਬਿਮਾਰੀ ਦਾ ਘਰ ਬਣ ਗਿਆ ਨਾ ਇਹ। ਮੁੜ ਕੇ ਨਹੀਂ ਪਤਾ ਲੱਗਦਾ ਨਾ ਕਦੋਂ ਖਾਣ ਵਾਲੀ ਕਣਕ ਬਾਹਰ ਕੱਢੀ ਸੀ, ਉਹਨੂੰ ਛੱਜਿਆ ਛਾਣਿਆ ਸੀਗਾ ਤੇ ਬੀ ਉੱਥੇ ਡਿੱਗਿਆ ਪਿਆ ਤੇ ਮੁੜ ਕੇ ਉਹ ਬੀ ਵਾਲੀ ਕਣਕ ਨੂੰ ਲੱਗਿਆ ਤੁਹਾਡੇ ਖੇਤ ਵੜ ਗਿਆ ਉਹ।
ਇਹ ਕੰਮ ਨਹੀਂ ਕਰਨਾ। ਜੇ ਮੈਂ ਇਹਨਾਂ ਦੀ ਗੱਲ ਮੰਨਦਾ ਇੱਥੇ, ਤਾਂ ਇਹਦੇ ਹਿਸਾਬ ਦੇ ਨਾਲ ਕਿ ਜੇ ਕਣਕ ਦੇ ਨਾੜ ਤੋਂ, ਜੇ ਹੁਣ ਤੁਸੀਂ ਅਮਰੀਕਨ ਜਿਹੜਾ ਹੈਗਾ ਰਿਸਰਚ ਦੇਖਦੇ ਹੋ, ਅਮਰੀਕਾ ਦੀ ਜਿਹੜਾ ਹੈਗਾ ਇਹ karnal bunt manual ਜੋ ਇਹਨਾਂ ਦੇਖਦੇ ਹੋ, ਤੇ ਮੈਨੂਅਲ ਸਾਫ਼ ਤੇ ਸਪਸ਼ਟ ਕਹਿੰਦਾ ਜਿਹੜੇ ਖੇਤ ਦੇ ਵਿੱਚ ਬੰਟ ਦੀ ਬਿਮਾਰੀ ਹੈ ਉਸ ਖੇਤ ਦੀ ਤੂੜੀ ਦੀ ਜਿਹੜਾ ਹੈਗਾ ਮੂਵਮੈਂਟ ਤੇ ਨਾ ਰੋਕ ਲਾਈ ਹੋਈ ਹੈ। ਠੀਕ ਹੈ ਕਿ ਕਿਸਾਨ ਆਪਦੇ ਘਰੇ ਲਿਜਾ ਸਕਦਾ, ਲੇਕਿਨ ਇਹ ਨਹੀਂ ਕਿ ਉਹਨੂੰ ਦੂਰ ਕਿਤੇ ਭੇਜੇਗਾ, ਇਹ ਵੀ ਇਹਨਾਂ ਨੇ ਰੋਕ ਲਾਈ ਹੋਈ ਹੈ। ਤੇ ਫਿਰ ਇਸ ਕਰਕੇ ਤੁਹਾਡੇ ਕਰਨ ਵਾਲਾ ਕੰਮ ਇਹ ਹੈਗਾ ਕਿ ਜਿਹੜੀ ਤੂੜੀ ਹੈਗੀ ਹੈ ਉਸ ਨੂੰ ਜਿਹੜਾ ਹੈਗਾ ਨਾ ਵਰਤੋ, ਜਾਂ ਮੈਂ ਕਹਿੰਦਾ ਨਾ ਵਰਤੋ, ਪਾਸੇ ਤੂੜੀ ਵਾਧੂ ਮੈਂ ਪਾਸਿਓਂ ਲੈ ਲਓ। ਦੂਸਰੀ ਗੱਲ ਹੈਗੀ ਹੈ ਕਿ ਬੀਜ ਤਾਂ ਤੁਸੀਂ ਸੋਧ ਲਓਗੇ, ਜਿਹੜੀ ਖੇਤ ਦੇ ਵਿੱਚ ਬਿਮਾਰੀ ਪਈ ਹੈ ਉਸ ਬਿਮਾਰੀ ਨੂੰ ਕਿਵੇਂ ਆਪਾਂ ਠੀਕ ਕਰਨਾ, ਤਾਂ ਉਹਦੇ ਲਈ ਤੁਸੀਂ ਧਿਆਨ ਇਹ ਰੱਖਣਾ ਹੈਗਾ ਕਿ ਖੇਤ ਦੇ ਵਿੱਚ ਪਹਿਲੀ ਗੱਲ ਤਾਂ ਜਦੋਂ ਤੁਸੀਂ ਅਗਲੇ ਸਾਲ ਖੇਤ ਬੀਜ ਬੀਜਣਾ ਹੈ ਤਾਂ ਬੀਜ ਨੂੰ ਸੋਧ ਕੇ ਬੀਜਣਾ ਹੈ, ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈ। ਹੁਣ ਜੋਸ਼ੀ ਇਟਾਲ ਉੱਨੀ ਸੌ ਤਰਾਸੀ ਇਹਨਾਂ ਨੇ ਕਿਹਾ ਕਿ ਜਿਹੜੀਆਂ ਕਿਵੇਂ ਕੁਝ ਦਵਾਈਆਂ ਜਿਵੇਂ ਕਾਰਬੋਕਸਿਨ ਪਰ ਥੀਰਮ ਹੈ ਹਨਾ, ਆ ਵੀਟਾਵੈਕਸ ਥੀਰਮ ਵਾਲੇ ਸਾਲਟ ਹੈਗੇ ਆ, ਇਹਦੇ ਰਿਜ਼ਲਟ ਸੋਹਣੇ ਨੇ। ਨਿੱਕੀ ਮੋਟੀ ਦਵਾਈ ਤੇ ਚੱਜ ਨਾਲ ਕੰਮ ਨਹੀਂ ਕਰਦੀ ਹੈਗੀ, ਇਹ ਚੀਜ਼ ਦਾ ਧਿਆਨ ਤੁਹਾਨੂੰ ਇੱਥੇ ਹੋਰ ਰੱਖਣਾ ਪਏਗਾ। ਦੂਸਰੀ ਗੱਲ ਜਿਹੜੀ ਮੇਨ ਹੈਗੀ ਹੈ ਕਿ ਆਪਾਂ ਮੈਂ ਤਾਂ ਕਹਾਂਗਾ ਵੀ ਤੂੜੀ ਵੀ ਨਾ ਬਣਾਓ ਉਸ ਖੇਤ ਦੇ ਵਿੱਚੋਂ ਆਪਣਾ, ਤੇ ਆਪਦੇ ਖੇਤ ਦੀ ਸਾਫ਼ ਸਫਾਈ ਰੱਖੋ, ਕਿਉਂਕਿ ਉਹ ਰੂੜੀ ਤੋਂ ਵੀ ਜਿਹੜਾ ਹੈਗਾ ਇਹੀ ਕਹਿ ਰਹੇ ਕਿ ਫੈਲ ਸਕਦਾ ਹੈ। ਅਗਲੀ ਗੱਲ ਹੈਗੀ ਹੈ ਕਿ ਇਸ ਖੇਤ ਨੂੰ ਤੁਸੀਂ ਸੁੱਕਾ ਵਾਹੁਣਾ ਹੈ, ਵਾਹ ਕੇ ਤੇ ਧੁੱਪ ਲਵਾਉਣੀ। ਹੁਣ ਇੱਕ ਵੀਰ ਕਹਿੰਦਾ ਕਿ ਮੈਂ ਪਲੋ ਕਰ ਦਿਆਂ, ਤੇ ਪਲੋ ਦੇ ਉੱਪਰ ਵੀ ਇੱਕ ਪੇਪਰ ਮੈਂ ਪੜ੍ਹ ਰਿਹਾ ਕਿ ਕਿਸਾਨ ਨੇ ਪਲੋ ਕਰਕੇ ਥੱਲੇ ਨੱਪਤਾ, ਚਾਰ ਸਾਲ ਬਾਅਦ ਪਲੋ ਦੁਬਾਰਾ ਫਿਰ ਕੀਤਾ, ਬਿਮਾਰੀ ਫਿਰ ਉੱਤੇ ਆ ਗਈ। ਬਿਮਾਰੀ ਦੇਖੋ, ਇੱਕ ਤਾਂ ਤੁਹਾਡੀ ਬੀਜ ਨਹੀਂ ਫੈਲੀ, ਉਹ ਆਪਣੀ ਗੱਲ ਵਿੱਚ ਰਹਿ ਗਈ ਸੀ। ਦੂਸਰੀ ਬਿਮਾਰੀ ਤੁਹਾਡੀ ਜਿਹੜੀ ਹੈਗੀ ਹੈ ਉਹ ਫੈਲ ਗਈ ਕਾਹਦੇ ਦੇ ਨਾਲ, ਜਿਹੜਾ ਹੈਗਾ ਹਵਾ ਨਾਲ। ਤੀਸਰੀ ਸਟੇਜ ਆਉਂਦੀ ਹੈ ਕਿ ਜਿਹੜੀ ਤੁਹਾਡੀ ਪਿਛਲੇ ਸਾਲ ਦੀ ਜਿਹੜੀ ਹੈਗੀ ਘੁੰਡੀਆਂ ਦੇ ਉੱਤੇ ਜਾਂ ਜ਼ਮੀਨ ਦੇ ਉੱਤੇ ਬਣੀ ਪਈ ਸੀ ਬਿਮਾਰੀ, ਉਹਨੂੰ ਜੋ ਸਹੀ ਇਨਵਾਇਰਨਮੈਂਟ ਮਿਲਿਆ ਤਾਂ ਜ਼ਮੀਨ ਦੇ ਉੱਪਰ ਆਪਣਾ ਮਾਈਸੀਲੀਅਮ ਬਣਾਉਣਾ ਸ਼ੁਰੂ ਕਰਤਾ, ਜਾਲ ਬਣਾਉਣਾ ਸ਼ੁਰੂ ਕਰਤਾ। ਜਦੋਂ ਵਰਖਾ ਆਉਂਦੀ ਹੈ ਉਸ ਟਾਈਮ ਤੇ, ਤੇ ਉੱਥੋਂ ਉੱਡ ਕੇ ਜਿਹੜਾ ਹੈਗਾ ਉੱਪਰ ਜਾ ਕੇ ਜਿਹੜਾ ਹੈਗਾ ਉਹ ਇਨਫੈਕਸ਼ਨ ਕਰਦੀ ਹੈ, ਤੇ ਜਿਹੜੀ ਇਨਫੈਕਸ਼ਨ ਦੇ ਨਾਲ ਜਿਹੜੀ ਹੈਗੀ ਬਿਮਾਰੀ ਫੇਰ ਵੱਧਦੀ ਹੈ। ਕਹਿਣ ਦਾ ਕਿ ਤਿੰਨ ਚੀਜ਼ਾਂ ਮੇਨ ਹੋ ਗਈਆਂ ਜਿਹਨਾਂ ਬਿਮਾਰੀ ਵੱਧਦੀ ਹੈ। ਤਾਂ ਜ਼ਮੀਨ ਦੇ ਲਈ ਜਿਹੜਾ ਹੈਗਾ ਇਹਨਾਂ ਨੇ ਇੱਕ ਬਹੁਤ ਸੋਹਣਾ ਕਿਹਾ ਕਿ ਜ਼ਮੀਨ ਦੇ ਵਿੱਚ ਤੁਸੀਂ ਮਲਚਿੰਗ ਕਰੋ। ਮਲਚਿੰਗ ਕਾਹਦੀ? ਗਰਮੀ ਹੈ ਹੁਣ ਦੇਖੋ, ਗਰਮੀ ਦੇ ਵਿੱਚ ਇਹ ਮੈਂ ਦੇਖੋ ਆਪਣੇ ਵੱਲੋਂ ਕੁਛ ਨਹੀਂ ਕਹਿ ਰਿਹਾ, ਰਾਈਟ ਇਟਾਲ ਦਾ ਦੋ ਹਜ਼ਾਰ ਛੇ ਦਾ ਹੈ, ਇਹ ਕਹਿ ਰਿਹਾ ਕਿ ਪੋਲੀਥੀਨ ਸ਼ੀਟ ਪਾ ਕੇ ਖੇਤ ਦੀ ਮਲਚ ਕਰ ਦਿਓ ਤੇ ਜ਼ਮੀਨ ਦਾ ਤਾਪਮਾਨ ਜਿਹੜਾ ਹੈਗਾ ਚੁਰੰਜਾ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਤੇ ਚਲਾ ਜਾਂਦਾ, ਜਿਹਦੇ ਕਰਕੇ ਜਿਹੜਾ ਹੈਗਾ ਇਹ ਜਿਹੜੇ ਬਿਮਾਰੀ ਉਹ ਮਰ ਜਾਂਦੀ ਹੈ। ਇਹਦੇ ਨਾਲ ਨਾਲ ਹੁਣ ਅਗਲੀ ਗੱਲ ਤੋਂ ਪਹਿਲਾਂ ਮੈਂ ਕੀ ਕਹਿਣੀ ਚਾਹਾਂਗਾ ਕਿ ਪੰਜਾਬ ਦੇ ਵਿੱਚ ਫਸਲੀ ਰਹਿੰਦ ਖੂੰਹਦ ਨੂੰ ਅੱਗ ਲਾਉਣਾ ਕਾਨੂੰਨਨ ਜੁਰਮ ਹੈ ਤੇ ਅੱਗ ਲਾਉਣ ਤੇ ਪਾਬੰਦੀ ਹੈ, ਠੀਕ ਹੈ। ਜੇਕਰ ਤੁਸੀਂ ਅੱਗੇ ਇਹਨਾਂ ਨੇ ਕੀ ਕਿਹਾ ਦੇਖੋ, ਇਹ ਕਹਿੰਦੇ ਰਾਈਟ ਇਟਾਲ ਦੋ ਹਜ਼ਾਰ ਛੇ ਕਹਿੰਦੇ ਹੈ ਕਿ ਜ਼ਮੀਨ ਦਾ ਤਾਪਮਾਨ ਵਧਣ ਦੇ ਉੱਤੇ ਇਹ ਬਿਮਾਰੀ ਮਰ ਜਾਂਦੀ ਹੈ। ਤਾਂ ਇੱਥੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਸਟਰਾ ਬਰਨ ਕਰਦੇ ਹਾਂ, ਜਿਹੜੀ ਰਹਿੰਦ ਖੂੰਹਦ ਨੂੰ ਅੱਗ ਲਾਉਣੇ ਆ, ਉਹਦੇ ਨਾਲ ਮਿੱਟੀ ਦੀ ਸਤ੍ਹਾ ਦਾ ਤਾਪਮਾਨ ਬਾਨਵੇਂ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਹੋ ਜਾਂਦਾ, ਜਦੋਂ ਕਿ ਬਿਮਾਰੀ ਤਾਂ ਚੁਰੰਜਾ ਤੇ ਮਰ ਜਾਂਦੀ ਹੈ ਤੇ ਬਾਨਵੇਂ ਤੇ ਚਲਾ ਜਾਂਦਾ ਹੈ। ਈਵਨ ਕਿ ਜਿਹੜੀ ਪੰਜ ਸੈਂਟੀਮੀਟਰ ਥੱਲੇ ਤੱਕ ਜ਼ਮੀਨ ਹੈ ਉਹ ਸਤਾਹਠ ਡਿਗਰੀ ਤੇ ਚਲਾ ਜਾਂਦਾ, ਜਿਹੜੀ ਦਸ ਸੈਂਟੀਮੀਟਰ ਥੱਲੇ ਜ਼ਮੀਨ ਹੈ ਉਹ ਅਠਵੰਜਾ ਡਿਗਰੀ ਸੈਂਟੀਗ੍ਰੇਡ ਤੇ ਚਲਾ ਜਾਂਦਾ। ਤਾਂ ਇਹਦੇ ਕਹਿਣ ਦਾ ਮਤਲਬ ਇਹ ਕਿ ਸਟਰਾ ਬਰਨਿੰਗ ਦੇ ਨਾਲ ਵੀ ਖੇਤ ਦੇ ਵਿੱਚ ਜਿਹੜਾ ਹੈਗਾ ਇਹ ਬਿਮਾਰੀ ਨੂੰ ਜਿਹੜਾ ਹੈਗਾ ਡਿਸਇਨਫੈਕਟ ਕੀਤੀ ਜਾਂਦੀ ਹੈ, ਨਹੀਂ ਇੱਥੇ ਲਿਖਿਆ ਹੋਇਆ ਹੈ। ਪਰੰਤੂ ਮੈਂ ਤੁਹਾਨੂੰ ਫਿਰ ਕਹਿੰਦਾ ਕਿ ਮੇਰੀ ਵੀਡੀਓ ਦਾ ਮਤਲਬ ਇਹ ਨਹੀਂ ਕਿ ਤੁਸੀਂ ਖੇਤਾਂ 'ਚ ਅੱਗ ਲਾ ਦਿਓ, ਠੀਕ ਹੈ।
ਜੇਕਰ ਤੁਸੀਂ ਇਸ ਸੰਬੰਧੀ ਮਹਿਕਮੇ ਨਾਲ ਗੱਲ ਕਰ ਸਕਦੇ ਹੋ, ਕਿਉਂਕਿ ਜਿਹੜੇ ਖੇਤਾਂ 'ਚ ਦਿੱਕਤ ਆਈ ਕਿ ਅਸੀਂ ਕੀ ਕਰੀਏ, ਕਿ ਜੇ ਤੁਹਾਨੂੰ ਪਰਮਿਸ਼ਨ ਦਿੰਦੇ ਆ ਤਾਂ ਆਪਣਾ ਕਰ ਲਵੋ, ਨਹੀਂ ਤਾਂ ਖੇਤ ਦੀ ਸਾਫ਼ ਸਫਾਈ, ਖੇਤ ਨੂੰ ਸੁੱਕਾ ਵਾਹੁਣਾ, ਖੁੱਲ੍ਹਾ ਛੱਡਣਾ, ਇਹ ਚੀਜ਼ਾਂ ਤੁਹਾਨੂੰ ਉੱਥੇ ਕਰਨੀਆਂ ਪੈਣਗੀਆਂ। ਕਈ ਸਾਰੀਆਂ ਇਹ ਪ੍ਰੋਸੈਸ ਹੋਰ ਨੇ ਕਿ ਆਪਾਂ ਬਿਮਾਰੀ ਆਈ ਉਹਨੂੰ ਖੇਤ 'ਚੋਂ ਕਿਵੇਂ ਰੋਕਣਾ ਹੈਗਾ, ਇਹਦੇ ਲਈ ਆਪਾਂ ਅੱਗੇ ਗੱਲ ਕਰਾਂਗੇ ਜਿਹੜੀ ਇੱਕ ਹਫ਼ਤੇ ਬਾਅਦ ਵੀਡੀਓ ਬਣਾ ਰਹੇ ਹਾਂ। ਤਾਂ ਹੁਣ ਲਈ ਤੁਹਾਡੇ ਲਈ ਸਿਰਫ ਇੰਨਾ ਹੀ ਹੈਗਾ ਕਿ ਵੀ ਇਸ ਖੇਤ ਦੇ ਵਿੱਚ ਤੂੜੀ ਰੱਖਣ ਨੂੰ ਗੁਰੇਜ਼ ਕਰੋ, ਇਸ ਖੇਤ ਦੀ ਜਿਹੜੀ ਬੀ ਹੈਗਾ ਖੇਤ 'ਚ ਰੱਖਣ ਨੂੰ ਗੁਰੇਜ਼ ਕਰੋ, ਬੀ ਨਾ ਰੱਖਿਆ ਜਾਵੇ। ਤੇ ਇੱਕ ਪੱਕੀ ਜਿਹੜੀ ਕਿ ਲਕੀਰ ਖਿੱਚ ਦਿਓ ਕਿ ਭਾਈ ਤੁਹਾਡਾ ਕਣਕ ਹੋਵੇ, ਝੋਨਾ ਹੋਵੇ, ਮੱਕੀ ਹੋਵੇ, ਜਵਾਰ ਹੋਵੇ, ਚਰੀ ਹੋਵੇ, ਜੋ ਵੀ ਬੀਜਣਾ ਬੀਜ ਨੂੰ ਸੋਧ ਕੇ ਬੀਜਿਆ ਕਰੋ। ਇਹੋ ਜਿਹੀਆਂ ਬਿਮਾਰੀਆਂ ਜਿਨ੍ਹਾਂ ਬਿਮਾਰੀਆਂ ਦਾ ਮੁੜ ਕੇ ਸਪਰੇਅ ਨਾਲ ਕੋਈ ਹੱਲ ਨਹੀਂ ਹੁੰਦਾ। ਮੇਰੇ ਕੋਲ ਇਹੋ ਜਿਹੇ ਕਿਸਾਨ ਆਏ ਨੇ ਜਿਨ੍ਹਾਂ ਨੇ ਕਿਹਾ ਕਿ ਅਸੀਂ, ਮੈਂ ਕੰਪਨੀ ਦਾ ਨਾਮ ਨਹੀਂ ਲੈਣਾ ਚਾਹੂੰਗਾ, ਏਡੀਆਂ ਏਡੀਆਂ ਮਹਿੰਗੀਆਂ ਸਪਰੇਆਂ ਕੀਤੀਆਂ ਲੇਕਿਨ ਉਹਦੇ ਬਾਵਜੂਦ ਬਿਮਾਰੀ ਆ ਗਈ, ਕਿਉਂਕਿ ਇਹਦਾ ਕੋਈ ਕੈਮੀਕਲ ਕੰਟਰੋਲ ਹੈ ਹੀ ਨਹੀਂ। ਇਹ ਬਿਮਾਰੀ ਤਾਂ ਤੁਸੀਂ ਇੱਥੇ ਦੇਖਿਆ ਨਾ ਕਿ ਤੁਹਾਨੂੰ ਸਾਫ਼ ਤੇ ਸਪਸ਼ਟ ਦਿਖਾਇਆ ਕਿ ਬਿਮਾਰੀ ਜਿਹੜੀ ਹੈਗੀ ਹੈ ਬੂਟੇ ਦੇ ਅੰਦਰ ਫੈਲਦੀ ਹੈ। ਜਦੋਂ ਬੂਟਾ ਜੰਮਿਆ ਨਾਲ ਹੀ ਉੱਗ ਪਿਆ, ਉੱਗ ਕੇ ਉੱਪਰ ਜਾ ਕੇ ਨਿਸਰ ਪਿਆ, ਤੁਹਾਨੂੰ ਤਾਂ ਜਿਹੜਾ ਪਤਾ ਹੀ ਨਹੀਂ ਲੱਗਣਾ ਕਿ ਬਿਮਾਰੀ ਕਦੋਂ ਆ ਗਈ। ਤਾਂ ਇਸ ਬਿਮਾਰੀ ਦੇ ਲਈ ਸਪਰੇਅ ਕੋਈ ਬਹੁਤੇ ਕਾਰਗਰ ਨਹੀਂ ਹੈਗੇ। ਠੀਕ ਹੈ, ਫਿਰ ਵੀ ਜਿਹੜਾ ਹੈਗਾ ਹੁਣ ਜਿਹੜੇ ਖੇਤਾਂ ਦੇ ਵਿੱਚ ਬਿਮਾਰੀ ਇਸ ਸਾਲ ਆਈ ਹੈ ਉਹਨਾਂ ਖੇਤਾਂ 'ਚ ਅਗਲੇ ਸਾਲ ਆਪਾਂ ਕੋਈ ਸਪਰੇਅ ਕਰਵਾਵਾਂਗੇ, ਉਹ ਆਪਣੀ ਮਜਬੂਰੀ ਹੈਗੀ ਹੈ, ਤਾਂ ਉਹਦੇ ਤੇ ਆਪਾਂ ਅਲੱਗ ਤੋਂ ਗੱਲ ਕਰਾਂਗੇ। ਤਾਂ ਇਸ ਸਮੇਂ ਜੋ ਤੁਹਾਡੇ ਲਈ ਜੋ ਮੇਨ ਜਾਣਕਾਰੀ ਸੀ ਉਹ ਹੈਗੀ ਹੈ। ਤੇ ਇੱਥੇ ਮੈਨੂੰ ਇੱਕ ਖਦਸ਼ਾ ਹੋਰ ਹੈ, ਮੇਰਾ ਖਦਸ਼ਾ ਇਹ ਹੈਗਾ ਹੈ ਕਿ ਪੰਜਾਬ ਦੇ ਵਿੱਚ ਇਸ ਸਾਲ ਕਈ ਸਾਰੇ ਘਰ ਜਿਹੜਾ ਹੈਗਾ ਕਣਕ ਆਪਣੇ ਘਰਾਂ 'ਚ ਰੱਖ ਰਹੇ ਹੈ। ਜੇਕਰ karnal bunt ਹਜੇ ਤੱਕ ਰਿਪੋਰਟ ਹੋਇਆ ਚਾਰ ਪੰਜ ਜ਼ਿਲ੍ਹਿਆਂ 'ਚੋਂ, ਇਸੇ ਤਰੀਕੇ ਨਾਲ ਹੋਰ ਜ਼ਿਲ੍ਹਿਆਂ 'ਚ ਵੀ ਹੈਗਾ। ਸਾਡੀ ਕਣਕ ਐਕਸਪੋਰਟ ਹੁੰਦੀ ਹੈ, ਉਹਦੇ ਵਿੱਚ karnal bunt ਦੇ ਦਾਣੇ ਪਾਏ ਜਾਂਦੇ ਆ, ਤਾਂ ਕਣਕ ਦਾ ਐਕਸਪੋਰਟ ਨਹੀਂ ਹੋਏਗਾ, ਕਣਕ ਬਾਹਰਲੇ ਦੇਸ਼ਾਂ 'ਚ ਨਹੀਂ ਜਾਏਗੀ। ਤਾਂ ਫਿਰ ਜਿਹੜੇ ਵੀਰ ਇਹ ਸੋਚ ਕੇ ਬੈਠੇ ਆ ਕਿ ਇਹਦੇ ਨਾਲ ਰੇਟ ਅਪ ਹੋਏਗਾ, ਉਹਨਾਂ ਦੇ ਲਈ ਬਹੁਤ ਵੱਡਾ ਧੱਕਾ ਲੱਗ ਸਕਦਾ ਹੈ। ਇਸ ਚੀਜ਼ ਨੂੰ ਯਾਦ ਰੱਖਣਾ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।